ਤਾਂ ਜੇਕਰ ਤੁਸੀਂ 30 ਦਸੰਬਰ ਨੂੰ ਕਿਤੇ ਨਵਾਂ ਸਾਲ ਮਨਾਉਣ ਵਾਸਤੇ ਬਾਹਰ ਜਾਣ ਦਾ ਸੋਚਦੇ ਹੋ ਤਾਂ ਤੁਹਾਡੇ ਲਈ ਇਹ ਖਬਰ ਦੇਖਣੀ ਬਹੁਤ ਲਾਜ਼ਮੀ ਹੋਵੇਗੀ, ਕਿਉਂਕਿ ਕਿਸਾਨਾਂ ਵੱਲੋਂ 30 ਦਸੰਬਰ ਨੂੰ ਜਿਹੜਾ ਹੈਗਾ ਬੰਦ ਦੀ ਕਾਲ ਦਿੱਤੀ ਗਈ ਆ, ਜਿਸ ਦੇ ਵਿੱਚ ਆਵਾਜਾਈ ਵੀ ਪ੍ਰਭਾਵਿਤ ਰਹੇਗੀ, ਚਾਹੇ ਉਹ ਬੱਸ ਸੇਵਾ ਹੋਵੇ, ਉਸ ਤੋਂ ਬਾਅਦ ਜਿਹੜਾ ਹੈਗਾ ਟ੍ਰੇਨ ਜਿਹੜਾ ਹੈਗਾ ਉਹ ਵੀ ਜਿਹੜਾ ਜ਼ਿਆਦਾਤਰ ਟ੍ਰੇਨਾਂ ਵੀ ਪ੍ਰਭਾਵਿਤ ਹੋਣਗੀਆਂ। ਔਰ ਗੱਲ ਜਲੰਧਰ ਤੋਂ ਕਰਦੇ ਹਾਂ ਜੰਮੂ ਕਟੜਾ ਜਾਣ ਵਾਲੀਆਂ ਟ੍ਰੇਨਾਂ ਦੀ, ਤਾਂ ਜਲੰਧਰ ਤੋਂ ਜੰਮੂ ਜਾਣ ਵਾਲੀਆਂ 30 ਦੇ ਕਰੀਬ ਟ੍ਰੇਨਾਂ ਜਿਹੜੀਆਂ ਉਹ ਵੀ ਪ੍ਰਭਾਵਿਤ ਹੋਣਗੀਆਂ, ਯਾਨੀ ਕਿ 9 ਘੰਟੇ ਵਾਸਤੇ ਟ੍ਰੇਨਾਂ ਪ੍ਰਭਾਵਿਤ ਹੋਣਗੀਆਂ, ਜਿਨ੍ਹਾਂ ਦੇ ਵਿੱਚ ਦੋ ਬੰਦੇ ਭਾਰਤ ਟ੍ਰੇਨਾਂ ਵੀ ਹਨ। ਜਿਹੜੀ ਬੰਦੇ ਭਾਰਤ ਟ੍ਰੇਨ ਜੰਮੂ ਤੋਂ ਦਿੱਲੀ ਵੱਲ ਰਵਾਨਾ ਹੁੰਦੀ ਆ ਔਰ ਜੋ ਜਲੰਧਰ ਤੋਂ ਜੰਮੂ ਵੱਲ ਰਵਾਨਾ ਹੁੰਦੀ ਆ, ਉਹ ਵੀ ਟ੍ਰੇਨ ਇਸ ਜਿਹੜੀ ਬੰਦ ਦੀ ਕਾਲ ਦੇ ਵਿੱਚ ਪ੍ਰਭਾਵਿਤ ਹੋਵੇਗੀ। ਤਾਂ ਨਵੇਂ ਸਾਲ ਦੇ ਮੌਕੇ ਅਕਸਰ ਜ਼ਿਆਦਾਤਰ ਲੋਕ ਜਿਹੜੇ ਹੈਗੇ ਜੰਮੂ ਅਤੇ ਕਸ਼ਮੀਰ ਦੀਆਂ ਵਾਦੀਆਂ ਦੇ ਵਿੱਚ ਜਿਹੜਾ ਹੈਗਾ ਨਵਾਂ ਸਾਲ ਸੈਲੀਬ੍ਰੇਟ ਕਰਨ ਜਾਂਦੇ ਆ, ਤਾਂ ਉਹਨਾਂ ਵਾਸਤੇ ਇਹ ਇੱਕ ਜ਼ਰੂਰੀ ਖਬਰ ਹੈ ਕਿ ਜੇ ਤੁਸੀਂ 30 ਦਸੰਬਰ ਨੂੰ ਜੰਮੂ ਵੱਲ ਜਾਣਾ ਚਾਹੁੰਦੇ ਹੋ ਜਾਂ ਜੰਮੂ ਤੋਂ ਪੰਜਾਬ ਵੱਲ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ 9 ਘੰਟੇ ਜਿਹੜਾ ਹੈਗਾ, ਚਾਹੇ ਉਹ ਬੱਸ ਹੋਵੇ ਚਾਹੇ ਉਹ ਟ੍ਰੇਨ ਹੋਵੇ, ਤਾਂ ਤੁਹਾਨੂੰ 9 ਘੰਟੇ ਦੀ ਖੱਜਲ ਖਰਾਬੀ ਜ਼ਰੂਰ ਹੋਵੇਗੀ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈਗਾ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਿਹੜਾ ਹੈਗਾ 32 ਤੋਂ 33 ਦਿਨ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਰਨ ਵਰਤ ਪਹੁੰਚ ਗਿਆ ਹੈਗਾ। ਹਾਲੇ ਵੀ ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ 30 ਦਸੰਬਰ ਨੂੰ ਕਿਸਾਨ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਹਜੇ ਤੱਕ ਜਿਹੜੀ ਸੈਂਟਰ ਸਰਕਾਰ ਆ ਸੁੱਤੀ ਪਈ ਆ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ। ਉਸ ਵਜ੍ਹਾ ਦੇ ਨਾਲ ਅਸੀਂ ਦੋਨਾਂ ਫੋਰਮਾਂ ਨੇ ਸਾਡਿਆਂ ਨੇ ਇਹ ਫੈਸਲਾ ਲਿਆ ਕਿ 30 ਤਰੀਕ ਨੂੰ ਮਾਰਕੀਟ ਆਵਾਜਾਈ ਜਿਹੜੀ ਟ੍ਰੈਫਿਕ ਹੈ ਚੱਕਾ ਜਾਮ ਕੀਤਾ ਜਾਊਗਾ, ਰੇਲਵੇ ਜਾਮ ਕੀਤੀ ਜਾਊਗੀ। ਇਸ ਕਰਕੇ ਜਿਹੜਾ ਕਿ ਸਾਰੇ ਭਾਰਤ ਨੂੰ ਇਹੀ ਅਪੀਲ ਆ, ਸਾਡੀ ਬੇਨਤੀ ਆ ਕਿ ਜਿਹੜਾ ਕਿ ਮਾਰਕੀਟਾਂ ਬੰਦ ਰਹਿਣ ਅਤੇ ਆਵਾਜਾਈ ਜਿਹੜੀ ਆ ਉਹ ਠੱਪ ਰਹੂਗੀ। ਦੇਖੋ, ਕਿਸਾਨ, ਮਜ਼ਦੂਰ, ਦੁਕਾਨਦਾਰ ਅਤੇ ਵਪਾਰੀ ਭਰਾ, ਆੜ੍ਹਤੀਏ, ਹੋਰ ਸਾਰੇ ਜਿੰਨੇ ਵੀ ਹੈਗੇ ਆ ਮੇਰੇ ਭਰਾ, ਸਾਰੇ ਸਾਥ ਦੇਣ, ਕਿਉਂਕਿ ਜੇ ਕਿਸਾਨੀ ਰੁਲ ਗਈ ਤਾਂ ਭਰਾਵੋ ਜਵਾਨੀ ਵੀ ਰੁਲ ਜਾਣੀ ਆ ਅਤੇ ਦੁਕਾਨਦਾਰਾਂ ਮਾਰਕੀਟਾਂ ਦਾ ਵੀ ਸਾਰਾ ਬੁਰਾ ਹਾਲ ਹੋ ਜਾਣਾ। ਜਦੋਂ ਜਿਸ ਸਾਲ ਕੋਈ ਫਸਲ ਨਹੀਂ ਹੁੰਦੀ ਉਸ ਸਾਲ ਮਾਰਕੀਟ ਵਾਲਿਆਂ ਨੂੰ ਜਾ ਕੇ ਪੁੱਛੋ ਔਰ ਉਹਨਾਂ ਦਾ ਵੀ ਕੀ ਹਾਲ ਹੁੰਦਾ ਆ। ਜ਼ਿਮੀਂਦਾਰ ਤਾਂ ਬਿਲਕੁਲ ਮੰਦਾ ਆਉਂਦਾ ਹੀ ਆਉਂਦਾ ਆ। ਇਸ ਕਰਕੇ ਜੇ ਸਾਨੂੰ ਸਾਡੇ ਹੱਕ ਨਹੀਂ ਮਿਲਣਗੇ ਤਾਂ ਪੂਰਾ ਭਾਰਤ ਜਿਹੜਾ ਆ ਉਹ ਮੰਦੀ ਦੀ ਰਾਹ 'ਤੇ ਚੱਲ ਪਊਗਾ।
30 ਤਰੀਕ ਦੇ ਬੰਦ ਵਿੱਚ ਜੋ ਕਿਸਾਨ ਜਥੇਬੰਦੀ ਵੱਲੋਂ ਬੰਦ ਦਾ ਹੁੰਗਾਰਾ ਆ ਰਿਹਾ, ਉੱਥੇ ਸਾਡੀ ਸਾਰੀ ਮਾਰਕੀਟ ਬੰਦ ਰਹੂਗੀ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਸਾਥ ਦਿਆਂਗੇ ਪੂਰਾ ਡਟ ਕੇ।
7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਕਿਸਾਨਾਂ ਨੇ ਬੰਦ ਦੀ ਕਾਲ ਦਿੱਤੀ ਗਈ ਆ, ਤਾਂ ਜਾਣੀ ਕਿ 9 ਘੰਟੇ ਤੁਹਾਨੂੰ ਟ੍ਰੇਨ ਦੇ ਵਿੱਚ ਜਾਂ ਬੱਸ ਦੇ ਵਿੱਚ ਖੱਜਲ ਖਰਾਬ ਹੋਣਾ ਪੈ ਸਕਦਾ ਹੈ, ਕਿ ਵੀ ਕਿਸਾਨੀ ਪ੍ਰੋਟੈਸਟ ਖਤਮ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਬੱਸ ਸੇਵਾ ਵੀ ਮੁੜ ਤੋਂ ਬਹਾਲ ਹੋਵੇਗੀ ਔਰ ਟ੍ਰੇਨ ਸੇਵਾ ਵੀ ਮੁੜ ਤੋਂ ਬਹਾਲ ਹੋਵੇਗੀ। ਪਰ ਇਸ ਦੇ ਵਿਚਕਾਰ ਇੱਕ ਇਹੀ ਗੱਲ ਲਾਜ਼ਮੀ ਨਿਕਲ ਕੇ ਬਾਹਰ ਆ ਰਹੀ ਹੈ ਕਿ 30 ਦਸੰਬਰ ਨੂੰ ਜੇਕਰ ਤੁਸੀਂ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਹੋ ਤਾਂ ਉਸ ਨੂੰ ਰੱਦ ਕਰ ਦਿਓ। ਹੁਸਨ ਲਾਲ, PTC news, Jalandhar.